ਸਰਦਾਰ ਜੀ 3 ਫਿਲਮ ਨੂੰ ਲੈ ਕੇ ਜਿੱਥੇ ਪੰਜਾਬ ਦੇ ਕੁਝ ਕਲਾਕਾਰਾਂ ਸਮੇਤ ਹੋਰ ਜਥੇਬੰਦੀਆਂ ਵੱਲੋਂ Diljit Dosanjh ਦਾ ਵਿਰੋਧ ਕੀਤਾ ਜਾ ਰਿਹਾ ਹੈ, ਉੱਥੇ ਹੀ ਅੱਜ ਭਾਰਤੀ ਕਿਸਾਨ ਯੂਨੀਅਨ ਦੁਆਬਾ ਜ਼ੋਨ Diljit Dosanjh ਦੇ ਹੱਕ ਵਿੱਚ ਖੁੱਲ੍ਹ ਕੇ ਸਾਹਮਣੇ ਆਈ ਹੈ। ਇਸ ਸਬੰਧੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਜ਼ੋਨ ਦੇ ਪ੍ਰਧਾਨ ਮਨਜੀਤ ਰਾਏ ਦੀ ਅਗਵਾਈ ਵਿੱਚ ਅੱਜ ਵੱਡੀ ਗਿਣਤੀ ਵਿੱਚ ਕਿਸਾਨਾਂ ਦਾ ਜਥਾ ਫਗਵਾੜਾ ਤੋਂ Diljit Dosanjh ਦੇ ਪਿੰਡ ਦੁਸਾਂਝ ਕਲਾਂ ਵਿਖੇ ਰਵਾਨਾ ਹੋਇਆ। ਮਨਜੀਤ ਸਿੰਘ ਰਾਏ ਨੇ ਭਾਰਤ ਸਰਕਾਰ ਤੋਂ ਮੰਗ ਕੀਤੀ ਕਿ ਸਰਦਾਰ ਜੀ 3 ਫਿਲਮ ਨੂੰ ਭਾਰਤ ਵਿੱਚ ਵੀ ਰਿਲੀਜ਼ ਕੀਤਾ ਜਾਵੇ। ਉਹਨਾਂ ਕਿਹਾ ਕਿ Diljit Dosanjh ਨੇ ਪੂਰੇ ਵਿਸ਼ਵ ਵਿੱਚ ਪੰਜਾਬੀਆਂ ਦਾ ਨਾਂ ਉੱਚਾ ਕੀਤਾ ਹੈ ਅਤੇ ਸਾਨੂੰ ਪੰਜਾਬੀ ਹੋਣ ਦੇ ਨਾਤੇ ਉਸ ਤੇ ਮਾਣ ਮਹਿਸੂਸ ਕਰਨਾ ਚਾਹੀਦਾ ਹੈ।
ਇਕੱਠੇ ਹੋਏ ਆਪਾਂ ਜਿੱਥੇ
ਅੱਜ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਸਾਰੇ ਹੀ ਸਾਡੇ ਅਹੁਦੇਦਾਰ ਤੇ ਸਾਰੇ ਮੈਂਬਰ ਸਾਹਿਬਾਨ, ਅੱਜ ਅਸੀਂ ਜਥੇਬੰਦੀ ਵੱਲੋਂ ਪ੍ਰੋਗਰਾਮ ਰੱਖਿਆ ਕਿ ਪਿੰਡ ਦੁਸਾਂਝ ਕਲਾਂ, ਜੋ ਕਿ ਦਿਲਜੀਤ ਸਿੰਘ ਦੋਸਾਂਝ ਦਾ ਨਗਰ ਹੈ, ਸੋ ਅਸੀਂ ਸਾਡੇ ਉਸ ਪੰਜਾਬੀ ਕਲਾਕਾਰ ਨੂੰ ਹੌਸਲਾ ਅਫਜ਼ਾਈ ਕਰਨ ਲਈ, ਕਿਉਂਕਿ ਉਸ ਨੇ ਪੰਜਾਬ ਦਾ ਨਾਂ ਪੂਰੇ ਵਰਲਡ ਦੇ ਵਿੱਚ ਉੱਚਾ ਕੀਤਾ, ਜਿੱਥੇ ਕੋਈ ਸਿੱਖ ਚਿਹਰਾ ਨਹੀਂ ਪਹੁੰਚ ਸਕਿਆ ਉੱਥੇ ਤੱਕ ਪਹੁੰਚਿਆ। ਸੋ ਅੱਜ ਉਹਦੇ ਨਾਂ ਤੇ ਕਿਤਾਬਾਂ ਛਪਣੀਆਂ ਸ਼ੁਰੂ ਹੋ ਗਈਆਂ ਬਾਹਰਲੇ ਮੁਲਕਾਂ ਦੇ ਵਿੱਚ, ਤੇ ਉਹਦੀ ਇੱਕ ਜਿਹੜੀ ਫਿਲਮ ਹੈ ਸਰਦਾਰ ਜੀ 3, ਉਹਨੂੰ ਇੱਥੇ ਭਾਰਤ ਦੇ ਵਿੱਚ ਰਿਲੀਜ਼ ਕਰਨ ਤੋਂ ਕੁਝ ਜਿਹੜੇ ਸ਼ਰਾਰਤੀ ਅਨਸਰ ਆ ਉਹ ਰੋਕ ਰਹੇ ਆ। ਸੋ ਅਸੀਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਸਰਦਾਰ ਜੀ 3 ਫਿਲਮ ਹੈ ਉਹਨੂੰ ਪੂਰੇ ਭਾਰਤ ਦੇ ਵਿੱਚ ਰਿਲੀਜ਼ ਕੀਤਾ ਜਾਵੇ, ਕਿਉਂਕਿ ਬਾਹਰਲੇ ਮੁਲਕਾਂ 'ਚ ਰਿਲੀਜ਼ ਹੋ ਚੁੱਕੀ ਹੈ ਤੇ ਲੋਕਾਂ ਨੇ ਬਹੁਤ ਸਰਾਹਿਆ, ਲੋਕਾਂ ਨੇ ਵੱਡਾ ਪਿਆਰ ਦਿੱਤਾ ਹੈ। ਸੋ ਅਸੀਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਦਿਲਜੀਤ ਸਿੰਘ ਦੋਸਾਂਝ ਦੇ ਨਾਲ ਖੜੇ ਹਾਂ ਡਟ ਕੇ, ਔਰ ਅਸੀਂ ਮੰਗ ਕਰਦੇ ਹਾਂ ਭਾਰਤ ਸਰਕਾਰ ਕੋਲੋਂ ਕਿ ਉਹਦੀ ਜਿਹੜੀ ਫਿਲਮ ਹੈ ਉਹ ਰਿਲੀਜ਼ ਕੀਤੀ ਜਾਵੇ। ਅੱਜ ਇੱਥੋਂ ਇੱਕ ਕਾਫਲਾ ਉਹਦੇ ਨਗਰ ਨੂੰ ਜਾ ਰਿਹਾ, ਉੱਥੇ ਨਗਰ ਵੀ ਸਾਡੀ ਜਿਹੜੀ ਜਥੇਬੰਦੀ ਦੇ ਕਾਰਕੁਨ ਸਾਰੇ ਇਕੱਠੇ ਹੋ ਰਹੇ ਆ। ਅਸੀਂ ਇਹ ਪੂਰੇ ਵਰਲਡ 'ਚ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਉਹ ਸਾਡੇ ਪੰਜਾਬੀ ਸੂਰਮੇ ਦੇ ਨਾਲ, ਉਸ ਪੰਜਾਬੀ ਨੌਜਵਾਨ ਨਾਲ, ਪੰਜਾਬੀ ਸਿੰਗਰ ਦੇ ਨਾਲ, ਜਿਹੜਾ ਕਿ ਸਟੇਜਾਂ ਤੇ ਚੜ੍ਹ ਕੇ ਕਹਿੰਦਾ ਕਿ ਆ ਗਿਆ ਪੰਜਾਬ, ਅਸੀਂ ਉਹਦੇ ਨਾਲ ਡਟ ਕੇ ਖੜੇ ਆ ਔਰ ਉਹਦੀ ਜਿਹੜੀ ਫਿਲਮ ਆ ਉਹਨੂੰ ਰਿਲੀਜ਼ ਕਰਾ ਕੇ ਹਟਾਂਗੇ। ਇਹ ਜਿਹੜੇ ਲੋਕ ਸ਼ਰਾਰਤੀ ਨੇ ਇਹਨਾਂ ਨੂੰ ਇਹ ਕਹਿੰਦੇ ਆ ਬਈ ਆਪਣੀ ਜ਼ੁਬਾਨ ਤੇ ਲਗਾਮ ਦਿਓ, ਔਰ ਇਹ ਜਿਹੜੇ ਤੁਸੀਂ ਕੰਮ ਕਰ ਰਹੇ ਹੋ, ਕੀ ਤੁਸੀਂ ਨਰਿੰਦਰ ਮੋਦੀ ਨੂੰ ਕਹੋਗੇ ਕਿ ਜਿਹੜਾ ਉੱਥੇ ਜਾ ਕੇ ਬਰਥਡੇ ਮਨਾਉਂਦਾ ਰਿਹਾ ਪਾਕਿਸਤਾਨ, ਉਹਨੂੰ ਕਹੋਗੇ ਵੀ ਬਾਹਰ ਚਲਾ ਜਾ ਇੰਡੀਆ ਤੋਂ? ਫਿਰ ਭਾਈ ਇੱਕ ਸਿੱਖੀ ਸਰੂਪ 'ਚ ਜਿਹੜਾ ਨੌਜਵਾਨ ਸਿੰਗਰ ਹੈ ਜਾਂ ਇੱਕ ਕਲਾਕਾਰ ਹੈ, ਉਹਦੀ ਫਿਲਮ ਨੂੰ ਰੋਕਣਾ, ਇਹ ਕਹਿ ਦਿਓ ਕਿ ਘੱਟ ਗਿਣਤੀਆਂ ਦੇ ਨਾਲ ਜ਼ਬਰ ਕਰਨ ਦੀ ਗੱਲ ਹੈ ਭਾਰਤ ਸਰਕਾਰ ਦੀ ਔਰ ਉਹ ਜਿਹੜੇ ਇਹਨਾਂ ਦੇ ਸੈਂਸਰ ਬੋਰਡ ਉਹਨਾਂ ਦੀ। ਮੈਂ ਸਪਸ਼ਟ ਸ਼ਬਦਾਂ 'ਚ ਕਹਾਂਗਾ ਕਿ ਇਹਨੂੰ ਤੁਰੰਤ ਜਿਹੜਾ ਸਰਦਾਰ ਜੀ 3 ਹੈ ਉਹਨੂੰ ਭਾਰਤ ਦੇ ਵਿੱਚ ਰਿਲੀਜ਼ ਕੀਤਾ ਜਾਵੇ।
ਇੱਕ ਥੋੜੇ ਦਿਨਾਂ ਬਾਅਦ ਹੀ ਹੁਣ ਇੱਕ ਮੈਚ ਵੀ ਸ਼ੁਰੂ ਹੋਣ ਲੱਗੇ ਆ ਇੰਡੀਆ ਤੇ ਪਾਕਿਸਤਾਨ ਦੇ, ਕੀ ਤੁਸੀਂ ਉਹਨੂੰ ਬੈਨ ਕਰਾਉਣ ਲਈ ਵੀ ਕੋਈ ਅੱਗੇ ਮੁਹਿੰਮ ਵਿੱਢੋਗੇ? ਕਿਉਂਕਿ ਜਿੱਦਾਂ ਫਿਲਮ ਤਾਂ ਬੈਨ ਹੋ ਗਈ ਇੱਕ ਪਾਕਿਸਤਾਨੀ ਐਕਟਰ ਕਰਕੇ, ਕੀ ਹੁਣ ਤੁਸੀਂ ਮੁਹਿੰਮ ਵਿੱਢੋਗੇ ਕਿ ਆ ਜਿਹੜੀ ਉਹ ਮੈਚ ਹੋ ਰਹੇ ਉਹ ਵੀ ਕੈਂਸਲ ਕੀਤੇ ਜਾਣ ਫਿਰ?
ਨਹੀਂ, ਅਸੀਂ ਉਹਨਾਂ ਸ਼ਰਾਰਤੀ ਲੋਕਾਂ ਨੂੰ ਇਹ ਕਵਾਂਗੇ, ਅਸੀਂ ਕਦੇ ਵੀ ਇਸ ਪੱਖ 'ਚ ਨਹੀਂ ਬਈ ਕੋਈ ਸਪੋਰਟਸਮੈਨ ਖੇਡਣਾ ਚਾਹੁੰਦੇ ਉਹਨੂੰ ਰੋਕਿਆ ਜਾਵੇ। ਅਸੀਂ ਕਹਿੰਦੇ ਆ ਮੈਚ ਹੋਣੇ ਚਾਹੀਦੇ ਆ, ਪਰ ਮੈਂ ਉਹਨਾਂ ਨੂੰ ਭੁਲੱਕੜਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਇਹ ਗੱਲ ਦੀ ਵਾਰ-ਵਾਰ ਰੌਲਾ ਪਾਉਂਦੇ ਆ ਕਿ ਬਈ ਜੀ ਇੱਕ ਹੀਰੋਇਨ ਉਹਨੇ ਪਾਕਿਸਤਾਨੀ ਲੈ ਲਈ, ਕੀ ਇੰਡੀਆ ਦੀ ਟੀਮ ਜਾ ਕੇ ਪਾਕਿਸਤਾਨੀ ਪਲੇਅਰਾਂ ਨਾਲ ਹੱਥ ਮਿਲਾਊ, ਉੱਥੇ ਬੋਲੋਗੇ ਉਹਨੂੰ? ਫੇਰ ਤੁਸੀਂ ਕੀ ਕਹਿੰਦੇ ਹੋ? ਅਸੀਂ ਨਹੀਂ ਰੋਕਦੇ, ਅਸੀਂ ਕਹਿੰਦੇ ਆ ਉਹ ਮੈਚ ਹੋਣੇ ਚਾਹੀਦੇ ਆ। ਅਸੀਂ ਕਹਿੰਦੇ ਆ ਸਾਰਿਆਂ ਦੇਸ਼ਾਂ 'ਚ ਸਾਂਝ ਹੋਣੀ ਚਾਹੀਦੀ ਆ। ਸਾਡੀ ਕੌਮ, ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਕਿਹਾ ਕਿ ਪਿਆਰ ਪਾਉਣਾ ਹੈ, ਪਿਆਰ ਦੀ ਭਾਵਨਾ ਰੱਖਣੀ ਹੈ, ਨੇੜਤਾ ਕਰਨੀ ਹੈ, ਕਿਸੇ ਨਾਲ ਜ਼ਬਰ ਨਹੀਂ ਕਰਨਾ ਹੈ। ਪਰ ਜਿਹੜੇ ਲੋਕ ਸ਼ਰਾਰਤੀ ਘੱਟ ਗਿਣਤੀਆਂ ਨਾਲ ਇੱਕ ਸਿੱਖ ਚਿਹਰੇ ਨੂੰ ਟਾਰਗੇਟ ਕਰਨ, ਅਸੀਂ ਉਹ ਕਦੇ ਸਹਿਣ ਨਹੀਂ ਕਰਾਂਗੇ। ਔਰ ਅਸੀਂ ਇਹ ਕਵਾਂਗੇ ਭਾਰਤ ਸਰਕਾਰ ਨੂੰ ਕਿ ਇਹਨੂੰ ਤੁਰੰਤ ਫਿਲਮ ਨੂੰ ਰਿਲੀਜ਼ ਕੀਤਾ ਜਾਵੇ ਔਰ ਉਹ ਜਿਹੜੇ ਮੈਚ ਵੀ ਹੋਣੇ ਚਾਹੀਦੇ ਆ। ਪਰ ਉਹਨਾਂ ਭੁਲੱਕੜਾਂ ਨੂੰ ਮੈਂ ਸਵਾਲ ਕਰਦਾ ਕਿ ਹੁਣ ਤੁਸੀਂ ਕੀ ਕਹੋਗੇ? ਮੈਨੂੰ ਇਹ ਦੱਸੋ ਵੀ ਪਹਿਲਾਂ ਵੀ ਆਰਟਿਸਟ ਜਿਹੜੇ ਆ ਜਾ ਕੇ ਉੱਥੇ ਗਾਉਂਦੇ ਰਹੇ ਆ, ਜਿਹੜੇ ਵਿੱਚ ਮੈਂ ਕਹਾਂਗਾ ਫਾਲਤੂ ਬੋਲਣ ਵਾਲੇ, ਜਿਨ੍ਹਾਂ ਨੂੰ ਹੁਣ ਕੋਈ ਨਹੀਂ ਝੱਲਦਾ ਪੰਜਾਬ ਦੇ ਵਿੱਚ, ਉਹ ਜਿਹੜੇ ਬੋਲਦੇ ਨੇ ਆਪ ਜਾ ਕੇ ਉੱਥੇ ਭੰਗੜੇ ਪਾਉਂਦੇ ਰਹੇ ਨੇ, ਤੇ ਉਹਨਾਂ ਨੂੰ ਵੀ ਇਹ ਮੈਂ ਕਹਾਂਗਾ ਆਪਣੇ ਆਪ ਨੂੰ ਸੰਭਾਲੋ, ਨਹੀਂ ਤਾਂ ਪੰਜਾਬ ਦੇ ਲੋਕ ਤੁਹਾਨੂੰ ਕਦੇ ਨਹੀਂ ਬਖਸ਼ਣਗੇ।
ਪ੍ਰਧਾਨ ਜੀ, ਤੁਹਾਨੂੰ ਨਹੀਂ ਲੱਗਦਾ ਕਿ ਇੱਕ Diljit Dosanjh ਨੇ ਪੰਜਾਬ, ਪੰਜਾਬੀਅਤ, ਇੱਕ ਦਸਤਾਰ ਦੀ ਪੂਰੀ ਬੱਲੇ ਬੱਲੇ ਕਰਾਈ ਆ ਪੂਰੀ ਵਰਲਡ 'ਚ, ਇਹ ਕੋਈ ਸਾਜ਼ਿਸ਼ ਤਹਿਤ ਆ, ਕੀ ਹੈ?
ਬਿਲਕੁਲ ਇੱਕ ਸਾਜ਼ਿਸ਼ ਦੇ ਤਹਿਤ ਅੱਜ ਸਿੱਖੀ ਸਰੂਪ ਨੂੰ ਪੂਰੇ ਵਰਲਡ 'ਚ ਚਮਕਦਾ ਦੇਖ ਕੇ ਉਹ ਲੋਕ ਜਿਹੜੇ ਸ਼ਰਾਰਤੀ ਲੋਕ ਹੈ, ਜਿਹੜੇ ਈਰਖਾ ਵਾਲੇ ਲੋਕ ਹੈ, ਜਿਹੜੇ ਘੱਟ ਮਾਧੇ ਵਾਲੇ, ਆਹ ਮਾਧਾ ਇਹਨੂੰ ਕਹਿੰਦੇ ਵੀ ਘੱਟ ਸਹਿਣ ਸ਼ਕਤੀ ਵਾਲੇ ਲੋਕ, ਉਹ ਲੋਕ ਕਮਜ਼ੋਰ ਲੋਕ ਉਹਦਾ ਵਿਰੋਧ ਕਰਦੇ ਆ। ਬਹਾਦਰ ਲੋਕ ਕਦੇ ਵਿਰੋਧ ਨਹੀਂ ਕਰਦੇ। ਬਹਾਦਰ ਲੋਕ ਹਮੇਸ਼ਾ ਕਹਿੰਦੇ ਆ ਕਿ ਭਾਈ ਕੋਈ ਵੀ ਕੌਮ ਹੈ ਉਹ ਆਪਣੇ ਕੰਮਾਂ ਨਾਲ, ਆਪਣੀ ਸਮਝ ਨਾਲ, ਆਪਣੇ ਕਿੱਤੇ ਨਾਲ, ਆਪਣੇ ਕਿਰਦਾਰ ਨਾਲ ਉੱਚਾ ਜਾ ਰਿਹਾ ਹੈ। ਤੇ ਉਹ ਸਾਡੇ ਕਿਰਦਾਰ ਨੂੰ ਉਹਨੇ ਇਕੱਲਾ Diljit Dosanjh ਦਾ ਕਿਰਦਾਰ ਨਹੀਂ ਉੱਚਾ ਹੋਇਆ, ਉਹਨੇ ਪੂਰੇ ਪੰਜਾਬ ਤੇ ਪੰਜਾਬੀਅਤ ਤੇ ਸਾਡੀ ਦਸਤਾਰ ਨੂੰ ਪੂਰੇ ਵਰਲਡ 'ਚ ਉੱਚਾ ਕੀਤਾ ਹੈ। ਤੇ ਉਹਦੀ ਇਹ ਵਿਰੋਧਤਾ ਕਰਨਾ ਇੱਕ ਸਾਜ਼ਿਸ਼ ਹੈ ਤੇ ਭਾਰਤ ਸਰਕਾਰ ਨੂੰ ਚਾਹੀਦਾ ਹੈ ਕਿ ਇਹ ਸਾਜ਼ਿਸ਼ ਨੂੰ ਨਾਕਾਮ ਕਰਦੇ ਹੋਏ ਇਸ ਫਿਲਮ ਨੂੰ ਪੂਰੇ ਭਾਰਤ ਦੇ ਵਿੱਚ ਰਿਲੀਜ਼ ਕੀਤਾ ਜਾਵੇ।